ਬਾਲੀਵੁੱਡ ਅਦਾਕਾਰਾ tanushree dutta ਵੱਲੋਂ ਇੱਕ ਵੀਡੀਓ ਹੈ ਜਿਹੜੀ ਸਾਂਝੀ ਕੀਤੀ ਗਈ ਹੈ। ਤਾਂ ਇਸ ਵੀਡੀਓ ਦੇ ਵਿੱਚ tanushree dutta ਭੁੱਬਾਂ ਮਾਰ ਕੇ ਰੋਂਦੀ ਨਜ਼ਰ ਆ ਰਹੀ ਹੈ। ਜੀ ਹਾਂ, ਰੋ ਰੋ ਕੇ tanushree dutta ਨੇ ਆਪਣਾ ਦੁੱਖੜਾ ਜਿਹੜਾ ਇਸ ਵੀਡੀਓ ਰਾਹੀਂ ਸਾਂਝਾ ਕੀਤਾ ਹੈ। ਤਾਂ ਬਾਲੀਵੁੱਡ ਅਦਾਕਾਰਾ ਵੱਲੋਂ ਇੱਕ ਵੀਡੀਓ ਹੈ ਜਿਹੜੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਆਖਿਆ ਗਿਆ ਹੈ ਕਿ ਮੈਨੂੰ ਮਾਨਸਿਕ ਅਤੇ ਨਿੱਜੀ ਤੌਰ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ, ਮੈਂ ਬਿਮਾਰ ਹਾਂ ਤੇ ਹਰਾਸਮੈਂਟ ਤੋਂ ਥੱਕ ਗਈ ਹਾਂ, ਮੈਨੂੰ ਮੇਰੇ ਘਰ ਦੇ ਵਿੱਚ ਹੀ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤਾਂ ਮੇਰੀ ਮਦਦ ਕਰੋ ਨਹੀਂ ਤਾਂ ਬਹੁਤ ਦੇਰ ਹੋ ਜਾਵੇਗੀ। ਤਾਂ ਇਹ ਸੰਦੇਸ਼ ਹੈ ਜਿਹੜਾ tanushree dutta ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਇੱਕ ਵੀਡੀਓ ਹੈ ਜਿਹੜੀ ਅਦਾਕਾਰਾ ਵੱਲੋਂ ਸਾਂਝੀ ਕੀਤੀ ਗਈ ਹੈ। ਤਾਂ ਇਹ ਭਾਵੁਕ ਸ਼ਬਦ ਨੇ ਜਿਹੜੇ ਇੱਕ ਵੀਡੀਓ ਦੇ ਵਿੱਚ tanushree dutta ਵੱਲੋਂ ਸਾਂਝੇ ਕੀਤੇ ਗਏ ਨੇ। tanushree dutta ਜੋ ਕਿ ਬਾਲੀਵੁੱਡ ਦੇ ਅਦਾਕਾਰ ਨੇ, ਬਹੁਤ ਹੀ ਸੁਪਰ ਹਿੱਟ ਫਿਲਮਾਂ tanushree dutta ਦੇ ਚੁੱਕੇ ਨੇ। ਇਹਨਾਂ ਸੁਪਰ ਹਿੱਟਾਂ ਦੇ ਵਿੱਚ ਕੰਮ ਕਰਕੇ tanushree dutta ਨੂੰ ਪ੍ਰਸਿੱਧੀ ਮਿਲੀ ਸੀ, ਪਰ ਹੁਣ ਅਦਾਕਾਰਾ tanushree dutta ਦੀ ਇੱਕ ਵੀਡੀਓ ਨੇ ਬਾਲੀਵੁੱਡ ਦੇ ਵਿੱਚ ਭੂਚਾਲ ਲਿਆ ਦਿੱਤਾ ਹੈ। ਤਾਂ ਰੋ ਰੋ ਕੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। tanushree dutta ਰੋਂਦੀ ਹੋਈ ਮਦਦ ਦੀ ਗੁਹਾਰ ਲਗਾ ਰਹੀ ਹੈ, ਮੇਰੀ ਮਦਦ ਕਰੋ ਨਹੀਂ ਤਾਂ ਬਹੁਤ ਦੇਰ ਹੋ ਜਾਵੇਗੀ। ਤਾਂ ਇਹ ਬਿਆਨ ਹੈ ਜਿਹੜਾ ਇਸ ਵੀਡੀਓ ਦੇ ਵਿੱਚ ਦਿੱਤਾ ਗਿਆ। ਤਾਂ ਕੈਮਰੇ ਦੇ ਸਾਹਮਣੇ ਅਦਾਕਾਰਾ tanushree dutta ਫੁੱਟ-ਫੁੱਟ ਕੇ ਰੋਂਦੀ ਨਜ਼ਰ ਆਈ ਹੈ। ਰੋ ਰੋ ਕੇ ਮਦਦ ਦੀ ਗੁਹਾਰ ਵੀ tanushree dutta ਵੱਲੋਂ ਲਗਾਈ ਗਈ ਹੈ। tanushree dutta ਆਖਦੇ ਨੇ ਕਿ ਮੈਨੂੰ ਮੇਰੇ ਘਰ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਅੱਜ ਤੋਂ ਹੀ ਨਹੀਂ ਬਲਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਮੇਰੇ ਨਾਲ ਅਜਿਹੀ ਹਰਾਸਮੈਂਟ ਕੀਤੀ ਜਾ ਰਹੀ ਹੈ ਕਿ ਮੈਂ ਦੱਸ ਨਹੀਂ ਸਕਦੀ, ਤੇ ਇਸ ਹਰਾਸਮੈਂਟ ਕਰਕੇ ਮੈਂ ਹੁਣ ਅੱਕ ਚੁੱਕੀ ਹਾਂ, ਥੱਕ ਚੁੱਕੀ ਹਾਂ, ਤਾਂ ਹੁਣ ਤੁਸੀਂ ਮੇਰੀ ਮਦਦ ਕਰੋ ਨਹੀਂ ਤਾਂ ਬਹੁਤ ਦੇਰ ਹੋ ਜਾਵੇਗੀ। ਤਾਂ tanushree dutta Imran Hashmi ਦੇ ਨਾਲ ਕਈ ਸੁਪਰ ਹਿੱਟ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੀ ਹੈ, ਜਿਸ ਤੋਂ ਬਾਅਦ ਉਸ ਨੂੰ ਪ੍ਰਸਿੱਧੀ ਹਾਸਲ ਹੋਈ। ਪਰ ਹੁਣ ਇੱਕ ਅਜਿਹੀ ਵੀਡੀਓ tanushree dutta ਵੱਲੋਂ ਸਾਂਝੀ ਕੀਤੀ ਗਈ ਹੈ ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਆਖਿਰ tanushree dutta ਨੂੰ ਕੌਣ ਪਰੇਸ਼ਾਨ ਕਰ ਰਿਹਾ ਹੈ, ਘਰ ਦੇ ਵਿੱਚ ਆਖਿਰ ਅਜਿਹਾ ਕੌਣ ਸ਼ਖਸ ਹੈ ਜੋ tanushree dutta ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਜਿਸ ਤੋਂ ਉਹ ਤੰਗ ਆ ਚੁੱਕੀ ਹੈ, ਅੱਕ ਚੁੱਕੀ ਹੈ, ਥੱਕ ਚੁੱਕੀ ਹੈ ਤੇ ਮਦਦ ਦੀ ਗੁਹਾਰ ਲਗਾ ਰਹੀ ਹੈ। tanushree dutta ਵੱਲੋਂ ਇੱਕ ਵੀਡੀਓ ਹੈ ਜਿਹੜੀ ਸਾਂਝੀ ਕੀਤੀ ਗਈ, ਅਸੀਂ ਤੁਹਾਨੂੰ ਇਹ ਵੀਡੀਓ ਵੀ ਸੁਣਾਵਾਂਗੇ, ਪਰੰਤੂ ਦੱਸ ਦਈਏ ਕਿ tanushree dutta ਕੈਮਰੇ ਸਾਹਮਣੇ ਰੋਂਦੀ ਨਜ਼ਰ ਆਈ ਹੈ, ਫੁੱਟ-ਫੁੱਟ ਕੇ ਰੋ ਰਹੀ ਹੈ ਤੇ ਆਖ ਰਹੀ ਹੈ ਮੇਰੀ ਮਦਦ ਕਰੋ ਨਹੀਂ ਤਾਂ ਬਹੁਤ ਦੇਰ ਹੋ ਜਾਵੇਗੀ।
Guys, I'm being harassed in my own home.
मुझे मेरे ही घर में परेशान किया जा रहा है। I just called the cops. परेशान होके मैंने पुलिस को कॉल किया, police I And they've asked me to come to the police station to launch a proper complaint. I'm going to probably go tomorrow, day after. I'm not well. मुझे इतना परेशान किया गया है पिछले चार पांच सालों में कि मेरी तबीयत खराब हो गई है। मैं कुछ काम नहीं कर पा रही हूँ। मेरा घर पूरा एकदम मेसी होके पड़ा हुआ है। I can't hire even maids because they planted maids in my house. And I had such a bad experience with maids coming in and stealing and doing all kinds of things. I have to do all my work. मेरे दरवाजे के बाहर आके लोग when I'm being troubled in my own house. Please someone help me.